ਕਾਜੋਲ ਅਤੇ ਟਵਿੰਕਲ ਖੰਨਾ ਦਾ talk show Too Much with Kajol and Twinkle ਫਿਰ ਤੋਂ ਸੁਰਖੀਆਂ ਵਿੱਚ ਹੈ। ਇਸ ਵਾਰ ਵਿੱਕੀ ਕੌਸ਼ਲ ਅਤੇ ਕ੍ਰਿਤੀ ਸੈਨਨ ਸ਼ੋਅ ਦੇ ਮਹਿਮਾਨ ਸਨ ਤੇ ਵਿਆਹ ਦਾ ਵਿਸ਼ਾ ਉੱਠਿਆ ਅਤੇ ਕਾਜੋਲ ਨੇ ਕੁਝ ਅਜਿਹਾ ਕਿਹਾ ਜਿਸ ਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ। ਕਾਜੋਲ, ਜੋ ਅਜੇ ਦੇਵਗਨ ਨਾਲ ਖੁਸ਼ਹਾਲ ਆਪਣਾ ਵਿਆਹੁਤਾ ਜੀਵਨ ਜੀ ਰਹੀ ਹੈ, ਉਸਨੇ ਕਿਹਾ ਕਿ ਉਸਦਾ ਮੰਨਣਾ ਹੈ ਕਿ ਵਿਆਹਾਂ ਦੀ ਇੱਕ ਮਿਆਦ ਪੁੱਗਣ ਦੀ ਤਰੀਕ ਹੋਣੀ ਚਾਹੀਦੀ ਹੈ। ਉਹ ਇੱਥੇ ਹੀ ਨਹੀਂ ਰੁਕੀ, ਉਸਨੇ ਇਹ ਵੀ ਕਿਹਾ ਕਿ ਕਿਸੇ ਵੀ ਲਾਇਸੈਂਸ ਵਾਂਗ ਇਸ ਦੇ ਨਵੀਨੀਕਰਨ ਦਾ ਵੀ ਵਿਕਲਪ ਹੋਣਾ ਚਾਹੀਦਾ ਹੈ। ਕਾਜਲ ਦਾ ਇਹ ਬਿਆਨ ਉਸ ਸਮੇਂ ਆਇਆ ਹੈ ਜਦੋਂ ਟਵਿੰਕਲ ਖੰਨਾ ਨੇ ਹਾਲ ਹੀ ਵਿੱਚ ਇਸੇ ਸ਼ੋਅ ਤੇ ਇਹ ਕਹਿ ਕੇ ਚਰਚਾ ਛੇੜ ਦਿੱਤੀ ਕਿ ਉਸ ਦੇ ਅਨੁਸਾਰ ਜੇਕਰ ਸਾਥੀ ਧੋਖਾ ਦਿੰਦਾ ਹੈ ਤਾਂ ਕਿਸੇ ਹੋਰ ਨਾਲ ਸਰੀਰਕ ਸੰਬੰਧ ਬਣਾਉਂਦਾ ਹੈ ਤਾਂ ਫਿਰ ਇਹ ਦੁਖਦਾਈ ਹੁੰਦਾ ਹੈ, ਜਦੋਂ ਕਿ ਤੁਹਾਡੇ ਸਾਥੀ ਦੁਆਰਾ ਭਾਵਨਾਤਮਕ ਤੌਰ ਤੇ ਧੋਖਾ ਦੇਣਾ ਵਧੇਰੇ ਦੁਖਦਾਈ ਹੁੰਦਾ ਹੈ। ਉਦੋਂ ਜਾਹਨਵੀ ਕਪੂਰ ਅਤੇ ਕਰਨ ਜੋਹਰ ਸ਼ੋਅ ਵਿੱਚ ਮਹਿਮਾਨ ਸਨ ਤੇ ਸ਼ੋਅ ਦੇ ਇਹ ਜਾਂ ਉਹ ਸੈਗਮੈਂਟ ਦੌਰਾਨ ਟਵਿੰਕਲ ਨੇ ਇਹ ਸਵਾਲ ਉਠਾਇਆ ਤੇ ਪੁੱਛਿਆ ਕਿ ਵਿਆਹ ਦੀ ਕੋਈ ਮਿਆਦ ਪੁੱਗਣ ਦੀ ਤਰੀਕ ਅਤੇ ਨਵੀਨੀਕਰਨ ਦਾ ਵਿਕਲਪ ਹੋਣਾ ਚਾਹੀਦਾ ਹੈ। ਕ੍ਰਿਤੀ ਸੈਨਨ, ਵਿੱਕੀ ਕੌਸ਼ਲ ਅਤੇ ਟਵਿੰਕਲ ਖੰਨਾ ਸਾਰੇ ਅਸਹਿਮਤ ਸਨ ਅਤੇ ਰੈੱਡ ਜ਼ੋਨ ਵਿੱਚ ਖੜੇ ਸਨ, ਜਦੋਂ ਕਿ ਕਾਜੋਲ ਨੇ ਇਸ ਵਿਚਾਰ ਦਾ ਸਮਰਥਨ ਕੀਤਾ ਅਤੇ ਗ੍ਰੀਨ ਜ਼ੋਨ ਵਿੱਚ ਚਲੇ ਗਏ। ਟਵਿੰਕਲ ਖੰਨਾ ਨੇ ਤੰਜ਼ ਕੱਸਦੇ ਹੋਏ ਕਿਹਾ ਕਿ ਨਹੀਂ, ਇਹ ਵਿਆਹ ਹੈ, ਵਾਸ਼ਿੰਗ ਮਸ਼ੀਨ ਨਹੀਂ ਹੈ। ਕਾਜਲ ਨੇ ਫਿਰ ਜਵਾਬ ਦਿੱਤਾ, ਮੈਨੂੰ ਜ਼ਰੂਰ ਇਸ ਤਰ੍ਹਾਂ ਲੱਗਦਾ ਹੈ, ਕੀ ਗਰੰਟੀ ਹੈ ਕਿ ਤੁਸੀਂ ਸਹੀ ਸਮੇਂ ਤੇ ਸਹੀ ਵਿਅਕਤੀ ਨਾਲ ਵਿਆਹ ਕਰੋਗੇ? ਨਵੀਨੀਕਰਨ ਵਿਕਲਪ ਇੱਕ ਚੰਗਾ ਵਿਕਲਪ ਹੋਵੇਗਾ ਅਤੇ ਜੇਕਰ ਇਸ ਦੀ ਮਿਆਦ ਪੁੱਗਣ ਦੀ ਤਰੀਕ ਹੈ ਤਾਂ ਕਿਸੇ ਨੂੰ ਵੀ ਅਜਿਹੇ ਰਿਸ਼ਤੇ ਦੇ ਵਿੱਚ ਲੰਬੇ ਸਮੇਂ ਤੱਕ ਦੁੱਖ ਨਹੀਂ ਝੱਲਣਾ ਪਵੇਗਾ। ਫਿਰ ਕਾਜਲ ਨੇ ਟਵਿੰਕਲ ਨੂੰ ਗ੍ਰੀਨ ਜ਼ੋਨ ਵਿੱਚ ਆਪਣੇ ਨਾਲ ਜੁੜਨ ਲਈ ਮਨਾਉਣ ਦੀ ਕੋਸ਼ਿਸ਼ ਕੀਤੀ।